ਭਾਈ ਗੁਰਜੀਤ ਸਿੰਘ ਖਾਲਸਾ ਨੇ ਜਿਹੜੇ ਲਗਭਗ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਟਾਵਰ ਤੇ ਬੈਠੇ ਨੇ। ਬੇਅਦਬੀ ਕਰਨ ਦੀ ਕਿਸੇ ਦੀ ਹਿੰਮਤ ਨਹੀਂ ਹੋਵੇਗੀ। ਇਹ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਹੈ, ਜਿਹੜਾ ਕਿ ਪੱਚੀ ਜਨਵਰੀ ਦੋ ਹਜ਼ਾਰ ਬਾਈ ਨੂੰ ਦਿੱਤਾ ਗਿਆ ਸੀ। ਭਾਈ ਗੁਰਜੀਤ ਸਿੰਘ ਖਾਲਸਾ ਤਸਵੀਰਾਂ ਦੇ ਵਿੱਚ ਇਸ ਟਾਵਰ ਤੇ ਚੜ੍ਹੇ ਹੋਏ ਨੇ। ਇੱਕ ਪਾਸੇ ਪੰਥ ਹੈ ਜਿਹੜਾ ਉਹ ਸ਼ਹੀਦੀ ਪੰਦਰਵਾੜਾ ਮਨਾ ਰਿਹਾ ਤੇ ਸਾਡੇ ਲਈ ਉਹ ਜਿਹੜੇ ਪਲ ਨੇ ਉਹ ਭਾਵੁਕ ਕਰ ਦੇਣ ਵਾਲੇ ਵੀ ਨੇ। ਸਿਲੈਕਟ ਕਮੇਟੀ ਦਾ ਵੀ ਜਿਹੜਾ ਸਮਾਂ ਅਗਲੀ ਪੰਦਰਾਂ ਜਨਵਰੀ ਨੂੰ ਖਤਮ ਹੋਣ ਵਾਲਾ, ਛੇ ਮਹੀਨਿਆਂ ਦਾ ਸਮਾਂ ਮੰਗਿਆ ਗਿਆ ਸੀ। ਛੇ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨੇ ਆਪਣੇ ਵਿਚਾਰ ਦੇਣੇ ਨੇ ਤੇ ਉਹ ਛੇ ਮਹੀਨੇ ਵੀ ਪੂਰੇ ਹੋਣ ਵਾਲੇ ਨੇ, ਤਾਂ ਜੋ ਸੰਗਤ ਹੈ ਜਿਹੜੀ ਉਹ ਸਮਝ ਸਕੇ ਕਿ ਕਿੰਨੀ ਉਚਾਈ ਤੇ ਜਿਹੜਾ ਸਿੰਘ ਬੈਠਾ ਤੇ ਲਗਾਤਾਰ ਮੰਗ ਕਰ ਰਿਹਾ ਹੈ ਕਿ ਜਿਹੜੀ ਬੇਅਦਬੀਆਂ ਦੇ ਲਈ ਕਾਨੂੰਨ ਬਣਨਾ ਚਾਹੀਦਾ। ਚੰਡੀਗੜ੍ਹ ਮੋਹਾਲੀ ਬਾਰਡਰ ਤੇ ਕੌਮੀ ਜਿਹੜਾ ਇਨਸਾਫ ਮੋਰਚਾ ਉਹ ਵੀ ਲੱਗਿਆ ਹੋਇਆ ਤੇ ਪਟਿਆਲਾ ਜ਼ਿਲ੍ਹਾ ਦੇ ਸਮਾਣਾ ਵਿਖੇ ਖੜੇ ਹਾਂ, ਜਿੱਥੇ ਟਾਵਰ ਮੋਰਚਾ ਚੱਲ ਰਿਹਾ। ਭਾਈ ਗੁਰਜੀਤ ਸਿੰਘ ਖਾਲਸਾ ਨੇ ਜਿਹੜੇ ਲਗਭਗ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਟਾਵਰ ਤੇ ਬੈਠੇ ਨੇ ਤੇ ਬੇਅਦਬੀ ਕਰਨ ਵਾਲਿਆਂ ਦੇ ਲਈ ਸਖਤ ਸਜ਼ਾਵਾਂ ਦੀ ਮੰਗ ਕਰ ਰਹੇ ਨੇ ਤੇ ਬੇਅਦਬੀਆਂ ਦੇ ਲਈ ਕਾਨੂੰਨ ਦੀ ਮੰਗ ਕਰ ਰਹੇ ਨੇ। ਇੱਕ ਬੋਰਡ ਮੇਰੇ ਪਿੱਛੇ ਤੁਹਾਨੂੰ ਦਿਖ ਰਿਹਾ ਹੋਵੇਗਾ, ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਵਿਧਾਨ ਸਭਾ ਚੋਣ ਪ੍ਰਚਾਰ ਮੌਕੇ ਪੱਚੀ ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀ। ਇਹ ਬੋਰਡ ਦੇ ਉੱਤੇ ਲਿਖਿਆ ਗਿਆ ਕਿ ਜਦ ਕਿਤੇ ਵੀ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਜਾਂ ਕਿਤੇ ਉਹਦੀ ਸਜ਼ਾ ਜਿਹੋ ਜਿਹੀ ਹੈ ਬੇਮਿਸਾਲ ਹੋਵੇ, ਤਾਂ ਭਵਿੱਖ ਦੇ ਵਿੱਚ ਅਜਿਹੀ ਕੋਈ ਘਟਨਾ ਨਹੀਂ ਵਾਪਰੇਗੀ ਤੇ ਬੇਅਦਬੀ ਕਰਨ ਦੀ ਕਿਸੇ ਦੀ ਹਿੰਮਤ ਨਹੀਂ ਹੋਵੇਗੀ। ਇਹ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਹੈ, ਜਿਹੜਾ ਕਿ ਪੱਚੀ ਜਨਵਰੀ ਦੋ ਹਜ਼ਾਰ ਬਾਈ ਨੂੰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇੱਥੇ ਲਗਾਤਾਰ ਮੋਰਚਾ ਚੱਲ ਰਿਹਾ, ਜਿਸ ਨੂੰ ਕਿ ਲਗਭਗ ਚੌਦਾਂ ਮਹੀਨੇ ਹੋ ਗਏ ਨੇ। ਭਾਈ ਗੁਰਜੀਤ ਸਿੰਘ ਖਾਲਸਾ ਮੇਰੇ ਪਿੱਛੇ ਤੁਹਾਨੂੰ ਦਿਖ ਰਿਹਾ ਹੋਵੇਗਾ, ਇੱਕ ਟਾਵਰ ਵੀ ਤੁਹਾਨੂੰ ਦਿਖਾ ਦਿੰਨੇ ਆ ਜਿੱਥੇ ਚੜ੍ਹੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਭਾਈ ਗੁਰਜੀਤ ਸਿੰਘ ਖਾਲਸਾ ਤਸਵੀਰਾਂ ਦੇ ਵਿੱਚ ਇਸ ਟਾਵਰ ਤੇ ਚੜ੍ਹੇ ਹੋਏ ਨੇ। ਤੁਸੀਂ ਸਮਝ ਸਕਦੇ ਹੋ ਕਿ ਜਿਹੜੀ ਇੱਥੇ ਅੱਤ ਦੀ ਗਰਮੀ ਵੀ ਪਈ ਹੈ ਤੇ ਹੁਣ ਅੱਤ ਦੀ ਠੰਡ ਪੈ ਰਹੀ ਹੈ। ਇੱਕ ਪਾਸੇ ਪੰਥ ਹੈ ਜਿਹੜਾ ਉਹ ਸ਼ਹੀਦੀ ਪੰਦਰਵਾੜਾ ਮਨਾ ਰਿਹਾ ਤੇ ਸਾਡੇ ਲਈ ਉਹ ਜਿਹੜੇ ਪਲ ਨੇ ਉਹ ਭਾਵੁਕ ਕਰ ਦੇਣ ਵਾਲੇ ਵੀ ਨੇ ਤੇ ਮਾਣ ਵਾਲੇ ਪਲ ਵੀ ਨੇ ਸਿੱਖ ਕੌਮ ਦੇ ਲਈ, ਪਰ ਬੇਅਦਬੀਆਂ ਦੇ ਲਈ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਸਰਕਾਰ ਨੇ ਪਿਛਲੇ ਕੁਝ ਸਮੇਂ ਪਹਿਲਾਂ ਇੱਕ ਸਿਲੈਕਟ ਕਮੇਟੀ ਬਣਾਈ ਸੀ। ਸਿਲੈਕਟ ਕਮੇਟੀ ਜਿਹੜੀ ਕਿ ਵੱਖ-ਵੱਖ ਧਿਰਾਂ ਤੋਂ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇਸ ਮੁੱਦੇ ਦੇ ਉੱਤੇ ਬੇਅਦਬੀ ਦੇ ਲਈ ਕਾਨੂੰਨ ਬਣਾਵੇਗੀ, ਜਿਸ ਦੇ ਵਿੱਚ ਵੱਖੋ-ਵੱਖ ਆਗੂ ਸਿਲੈਕਟ ਕੀਤੇ ਗਏ ਸੀ। ਉਸ ਸਿਲੈਕਟ ਕਮੇਟੀ ਦਾ ਵੀ ਜਿਹੜਾ ਸਮਾਂ ਅਗਲੀ ਪੰਦਰਾਂ ਜਨਵਰੀ ਨੂੰ ਖਤਮ ਹੋਣ ਵਾਲਾ, ਛੇ ਮਹੀਨਿਆਂ ਦਾ ਸਮਾਂ ਮੰਗਿਆ ਗਿਆ ਸੀ, ਉਸ ਨੂੰ ਵੀ ਚਾਰ ਪੰਜ ਮਹੀਨੇ ਬੀਤ ਚੁੱਕੇ ਨੇ ਤੇ ਇਹ ਮੰਨਿਆ ਜਾ ਰਿਹਾ ਲਗਾਤਾਰ ਇਸ ਮੋਰਚੇ ਤੋਂ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੰਗ ਕੀਤੀ ਜਾ ਰਹੀ ਹੈ ਕਿ ਬੇਅਦਬੀਆਂ ਦੇ ਲਈ ਕਾਨੂੰਨ ਬਣਨਾ ਚਾਹੀਦਾ, ਪਰ ਹਲੇ ਤੱਕ ਸਿਲੈਕਟ ਕਮੇਟੀ ਜ਼ਰੂਰ ਸਰਕਾਰ ਵੱਲੋਂ ਬਣਾ ਦਿੱਤੀ ਗਈ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਐਲਾਨ ਤੇ ਬਿਆਨ ਵੀ ਦਿੱਤੇ ਗਏ ਸੀ ਕਿ ਇਸ ਸੰਬੰਧੀ ਸਰਕਾਰ ਸੁਹਿਰਦ ਹੈ, ਪਰ ਹਲੇ ਤੱਕ ਕੋਈ ਉਸ ਤਰੀਕੇ ਦਾ ਐਕਸ਼ਨ ਜਾਂ ਬੇਅਦਬੀਆਂ ਦੇ ਲਈ ਕਾਨੂੰਨ ਨਹੀਂ ਬਣਾਇਆ ਗਿਆ। ਸਿਲੈਕਟ ਕਮੇਟੀ ਜ਼ਰੂਰ ਬਣਾਈ ਗਈ ਹੈ, ਪਰ ਸਿਲੈਕਟ ਕਮੇਟੀ ਦਾ ਸਮਾਂ ਵੀ ਖਤਮ ਹੋਣ ਵਾਲਾ ਹੈ, ਕਿਉਂਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਇਹ ਕਿਹਾ ਗਿਆ ਸੀ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨੇ ਆਪਣੇ ਵਿਚਾਰ ਦੇਣੇ ਨੇ ਤੇ ਉਹ ਛੇ ਮਹੀਨੇ ਵੀ ਪੂਰੇ ਹੋਣ ਵਾਲੇ ਨੇ। ਦੋ ਹਜ਼ਾਰ ਬਾਈ ਦਾ ਦਾਅਵਾ ਜਿਹੜਾ ਮੁੱਖ ਮੰਤਰੀ ਦਾ ਤੁਹਾਨੂੰ ਦਿਖਾਇਆ ਸੀ, ਇੱਕ ਵਾਰ ਫਿਰ ਦਿਖਾ ਦਈਏ। ਤੇ ਟਾਵਰ ਮੋਰਚਾ ਜਿਹੜਾ ਚਾਲੀ ਚੁਤਾਲੀ ਡਿਗਰੀ ਸੈਲਸੀਅਸ ਦੇ ਵਿੱਚ ਵੀ ਜਿਹੜਾ ਸਿੰਘ ਹੈ ਭਾਈ ਗੁਰਜੀਤ ਸਿੰਘ ਖਾਲਸਾ ਨੇ ਜਿਹੜੇ ਉਹ ਡਟੇ ਰਹੇ ਨੇ ਤੇ ਹੁਣ ਅੱਤ ਦੀ ਠੰਡ ਦੇ ਵਿੱਚ ਵੀ ਉਹ ਡਟੇ ਹੋਏ ਨੇ। ਤੇ ਬਹੁਤ ਜਿਹੜੀ ਅੱਜ ਸਵੇਰੇ ਸ਼ਾਮ ਹੈ ਜਿਹੜੀ ਬਹੁਤ ਠੰਡ ਪੈ ਰਹੀ ਹੈ, ਧੁੰਦ ਵੀ ਪੈ ਰਹੀ ਹੈ, ਪਰ ਇਸ ਸਭ ਦੇ ਬਾਵਜੂਦ ਤੁਸੀਂ ਇੱਕ ਤਰੀਕੇ ਦੇ ਨਾਲ ਹਾਈਟ ਸਮਝਣ ਦੀ ਕੋਸ਼ਿਸ਼ ਕਰੋ ਕਿ ਮੈਂ ਜਤਿਨ ਮੈਂ ਕੋਸ਼ਿਸ਼ ਕਰੋਗੇ ਕਿ ਨੀਚੇ ਤੋਂ ਉੱਪਰ ਤੱਕ ਦਿਖਾਇਆ ਜਾਵੇ ਤਾਂ ਤਾਂ ਜੋ ਸੰਗਤ ਹੈ ਜਿਹੜੀ ਉਹ ਸਮਝ ਸਕੇ ਕਿ ਕਿੰਨੀ ਉਚਾਈ ਤੇ ਜਿਹੜਾ ਸਿੰਘ ਬੈਠਾ ਤੇ ਲਗਾਤਾਰ ਮੰਗ ਕਰ ਰਿਹਾ ਹੈ ਕਿ ਜਿਹੜੀ ਬੇਅਦਬੀਆਂ ਦੇ ਲਈ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਬਹੁਤ ਸਾਰੇ ਥਾਵਾਂ ਤੇ ਬਰਗਾੜੀ ਵੀ ਧਰਨਾ ਪ੍ਰਦਰਸ਼ਨ ਹੈ ਉਹ ਚੱਲ ਰਿਹਾ, ਜਿੱਥੇ ਜਿਹੜੀ ਬੇਅਦਬੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਾਪਰੀ ਸੀ ਉਸ ਜਗ੍ਹਾ ਤੇ ਦੁਬਾਰਾ ਧਰਨਾ ਪ੍ਰਦਰਸ਼ਨ ਹੋ ਰਿਹਾ। ਚੰਡੀਗੜ੍ਹ ਮੋਹਾਲੀ ਬਾਰਡਰ ਤੇ ਕੌਮੀ ਜਿਹੜਾ ਇਨਸਾਫ ਮੋਰਚਾ ਉਹ ਵੀ ਲੱਗਿਆ ਹੋਇਆ ਤੇ ਹੋਰ ਬਹੁਤ ਸਾਰੇ ਥਾਵਾਂ ਤੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਧਰਨੇ ਚੱਲ ਰਹੇ ਨੇ ਉਹ ਵੀ ਚੱਲ ਰਹੇ ਨੇ। ਤੇ ਮੁੱਖ ਮੰਤਰੀ ਦੇ ਬਿਆਨ ਵੀ ਸਾਹਮਣੇ ਆਉਂਦੇ ਨੇ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਜਿਹੜੇ ਮੁੱਦੇ ਦਿੱਲੀ ਸਰਕਾਰ ਨਾਲ ਨੇ, ਕੇਂਦਰ ਸਰਕਾਰ ਨਾਲ ਨੇ, ਉਹਨਾਂ ਦੇ ਨਾਲ ਗੱਲ ਕਰੋ, ਪੰਜਾਬ ਦੇ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ। ਪਰ ਇਹ ਇੱਕ ਮੁੱਦਾ, ਇਹ ਇੱਕ ਅਜਿਹਾ ਧਰਨਾ ਜਿਹੜਾ ਕਿ ਸ਼ਹਿਰ ਦੇ ਵਿੱਚੋਂ ਵਿੱਚ ਲੱਗਿਆ ਹੋਇਆ, ਪਟਿਆਲਾ ਜ਼ਿਲ੍ਹਾ ਦੇ ਵਿੱਚ ਸਮਾਣਾ ਸਥਿਤ ਹੈ। ਸਮਾਣੇ ਦੇ ਵਿੱਚ ਇੱਕ ਟਾਵਰ ਜਿਹੜਾ ਪਾਰਕ ਬਣਿਆ ਹੋਇਆ, ਪਾਰਕ ਦੇ ਵਿੱਚ ਜਿਹੜਾ ਇਹ ਸਿੰਘ ਹੈ ਇਹ ਚੜਿਆ ਹੋਇਆ ਤੇ ਲਗਾਤਾਰ ਬਹੁਤ ਸਾਰੇ ਵਾਰ ਇੱਥੇ ਇਕੱਠ ਹੋ ਚੁੱਕਿਆ ਤੇ ਅੱਜ ਇੱਕ ਵਾਰ ਫਿਰ ਤੋਂ ਇਕੱਠ ਹੋਇਆ ਤੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਬੇਅਦਬੀ ਦੇ ਲਈ ਕਾਨੂੰਨ ਬਣਨਾ ਚਾਹੀਦਾ ਹੈ।